ਸਾਡਾ ਦੋਸਤ ਕਿਹੋ ਜਿਹਾ ਹੋਣਾ ਚਾਹੀਦਾ ਹੈ। ਦੋ ਸੱਤ ਸ਼ਬਦ ਦੋ ਸੱਤ ਨੂੰ ਜੋੜ ਕੇ ਬਣਿਆ ਹੈ। ਉਹਨਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਲਕੇਵਾ ਨਾ ਹੋਵੇ, ਉਹਨਾਂ ਦੋਨਾਂ ਵਿੱਚ ਵੱਡਾ ਵਿਸ਼ਵਾਸ ਬਣਿਆ ਹੋਵੇ। ਜੇ ਅਸੀਂ ਸੋਚੀਏ ਤਾਂ ਸਾਡੇ ਹਰ ਦੁੱਖ ਸੁੱਖ ਦੇ ਵਿੱਚ ਸਾਡਾ ਦੋਸਤ ਸਾਡੇ ਨਾਲ ਨਾਲ ਤੇ ਤੁਹਾਡੇ ਪਰਿਵਾਰ ਨਾਲ ਨਿਭਣ ਦੀ ਕੋਸ਼ਿਸ਼ ਕਰਦਾ ਹੈ।
ਸਾਡੇ
ਸਾਡੇ ਸਾਰਿਆਂ ਦੀ ਇੱਛਾ ਹੁੰਦੀ ਹੈ ਕਿ ਕੋਈ ਸਾਡਾ ਦੋਸਤ ਹੋਵੇ, ਤੇ ਨਾਲ ਸਾਡੀ ਇਹ ਵੀ ਇੱਛਾ ਹੁੰਦੀ ਹੈ ਕਿ ਸਾਡਾ ਦੋਸਤ ਕਿਹੋ ਜਿਹਾ ਹੋਣਾ ਚਾਹੀਦਾ ਹੈ। ਮੈਂ ਜਗਜੀਵਨ ਸਿੰਘ ਆਲੀਕੇ ਅੱਜ ਗੱਲ ਕਰਦੇ ਹਾਂ ਕਿ ਸਾਡਾ ਦੋਸਤ ਕਿਹੋ ਜਿਹਾ ਹੋਵੇ। ਦੋ ਸੱਤ ਸ਼ਬਦ ਦੋ ਸੱਤ ਨੂੰ ਜੋੜ ਕੇ ਬਣਿਆ ਹੈ। ਦੋ ਸੱਤ ਦਾ ਭਾਵ ਹੈ ਜਿੱਥੇ ਦੋ ਸੱਚ ਇਕੱਠੇ ਹੋ ਜਾਣ। ਦੋ ਸੱਚ ਤੋਂ ਮਤਲਬ ਹੈ ਕਿ ਉਹਨਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਲਕੇਵਾ ਨਾ ਹੋਵੇ, ਉਹਨਾਂ ਦੋਨਾਂ ਵਿੱਚ ਵੱਡਾ ਵਿਸ਼ਵਾਸ ਬਣਿਆ ਹੋਵੇ, ਉਹ ਦੋਨੇ ਅੰਦਰੋਂ ਬਾਹਰੋਂ ਇੱਕ ਹੋਣ, ਤਾਂ ਹੀ ਦੋ ਦੋਸਤ ਬਣ ਸਕਦੇ ਹੈ। ਤੇ ਜ਼ਿੰਦਗੀ ਦੇ ਵਿੱਚ ਦੋਸਤ ਦੀ ਬਹੁਤ ਵੱਡੀ ਅਹਿਮੀਅਤ ਤੇ ਲੋੜ ਹੈ, ਕਿਉਂਕਿ ਸਾਨੂੰ ਜ਼ਿੰਦਗੀ ਜਿਉਣ ਲਈ ਹਰ ਪਲ ਤੇ ਦੋਸਤ ਦੀ ਲੋੜ ਪੈਂਦੀ ਹੈ। ਜੇ ਅਸੀਂ ਸੋਚੀਏ ਤਾਂ ਸਾਡੇ ਹਰ ਦੁੱਖ ਸੁੱਖ ਦੇ ਵਿੱਚ ਸਾਡਾ ਦੋਸਤ ਸਾਡੇ ਨਾਲ ਖੜਦਾ ਹੈ। ਉਹਦੇ ਨਾਲ ਬਹੁਤ ਵਾਰੀ ਅਸੀਂ ਇਹ ਵੀ ਸੋਚਦੇ ਹਾਂ, ਬਹੁਤ ਸਾਰੀਆਂ ਕੁਝ ਦਿਲ ਦੀਆਂ ਗੱਲਾਂ, ਬਹੁਤ ਸਾਰੀਆਂ ਕੁਝ ਅੰਦਰਲੀਆਂ ਗੱਲਾਂ ਸਾਡੇ ਅੰਦਰ ਹੁੰਦੀਆਂ ਜਿਹੜੀਆਂ ਅਸੀਂ ਦੋਸਤ ਤੋਂ ਬਿਨਾਂ ਕਿਸੇ ਨਾਲ ਸਾਂਝੀਆਂ ਨਹੀਂ ਕਰ ਸਕਦੇ। ਤਾਂ ਉਦੋਂ ਵੀ ਸਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਹੁਣ ਮੈਂ ਕਿਹੜੇ ਐਸੇ ਦੋਸਤ ਨਾਲ ਗੱਲ ਕਰਾਂ ਜਿਹੜਾ ਮੇਰੇ ਮਨ ਦਾ ਭਾਰ ਹਲਕਾ ਕਰ ਦੇਵੇ। ਤਾਂ ਉਦੋਂ ਸਾਡਾ ਉਹ ਦੋਸਤ ਜਿਸ ਨੂੰ ਜਿਹੜਾ ਸਾਨੂੰ ਜ਼ਿੰਦਗੀ ਦੇ ਵਿੱਚ ਮਿਲਿਆ ਹੁੰਦਾ, ਜਿਹਨੂੰ ਅਸੀਂ ਜ਼ਿੰਦਗੀ ਦੇ ਵਿੱਚ ਚੁਣਿਆ ਹੁੰਦਾ, ਜਿਹਨੂੰ ਅਸੀਂ ਸੋਚ ਸਮਝ ਕੇ ਪਰਖ ਕੇ ਆਪਣੀ ਜ਼ਿੰਦਗੀ ਵਿੱਚ ਲਿਆਂਦਾ ਹੁੰਦਾ, ਤਾਂ ਉਦੋਂ ਉਹ ਦੋਸਤ ਜਦੋਂ ਸਾਡੇ ਨਾਲ ਗੱਲਾਂ ਕਰਦਾ, ਅਸੀਂ ਆਪਣੇ ਹਾਵ ਭਾਵ ਆਪਣੇ ਦਿਲ ਦੀਆਂ ਗੱਲਾਂ ਉਹਦੇ ਨਾਲ ਕਰਦੇ ਹਾਂ, ਤਾਂ ਜਿਹੜੇ ਜਿਹੜਾ ਮਨ ਦਾ ਸਕੂਨ ਸਾਨੂੰ ਉਸ ਸਮੇਂ ਮਹਿਸੂਸ ਹੁੰਦਾ ਹੈ, ਜਿਹੜਾ ਮਨ ਸਾਡਾ ਪਹਿਲਾਂ ਭਰਿਆ ਹੁੰਦਾ ਹੈ, ਸਾਡੇ ਦੋਸਤ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਹਲਕੇ ਮਹਿਸੂਸ ਕਰਦੇ ਹਾਂ। ਇਹ ਸਿਰਫ ਉਹੀ ਲੋਕ ਜਾਣਦੇ ਨੇ ਜਿਨ੍ਹਾਂ ਕੋਲੇ ਸੱਚੇ ਦੋਸਤ ਦੀ ਪ੍ਰਾਪਤੀ ਹੈ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਸੱਚਾ ਦੋਸਤ ਆਇਆ ਹੋਇਆ ਹੈ। ਪਰ ਅੱਜ ਦੇ ਸਮੇਂ ਅਨੁਸਾਰ ਸੱਚਾ ਦੋਸਤ ਮਿਲਣਾ, ਸੱਚਾ ਦੋਸਤ ਲੱਭਣਾ ਬਹੁਤ ਔਖਾ ਕਾਰਜ ਹੈ, ਬਹੁਤ ਔਖਾ ਕੰਮ ਹੈ। ਆਮ ਤੌਰ ਤੇ ਤੁਸੀਂ ਸੋਚਿਓ, ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਦੋਸਤ ਆਏ ਹੋਣਗੇ, ਪਰ ਕੋਈ ਸਮਾਂ ਆਇਆ ਚਲੇ ਗਏ। ਬਹੁਤ ਸਾਰੇ ਦੋਸਤ ਤੁਹਾਡੇ ਜਦ ਤੁਹਾਡੇ ਤੇ ਔਖਾ ਸਮਾਂ ਆਇਆ, ਤੁਹਾਡੇ ਤੇ ਭੀੜ ਪਈ, ਤੁਹਾਡੇ ਤੇ ਕਿਸੇ ਤਰ੍ਹਾਂ ਦੀ ਤੁਹਾਨੂੰ ਉਹਨਾਂ ਤੱਕ ਲੋੜ ਪਈ, ਉਦੋਂ ਕਿਸੇ ਆਨੇ ਬਹਾਨੇ ਤੁਹਾਨੂੰ ਛੱਡ ਕੇ ਚਲੇ ਜਾਂਦੇ ਹੈ। ਪਰ ਜੋ ਸੱਚਾ ਦੋਸਤ ਹੈ ਤੁਹਾਡਾ, ਉਹ ਜਦੋਂ ਤੁਹਾਡੀ ਦੋਸਤੀ ਤੁਹਾਡੇ ਨਾਲ ਆ ਕੇ ਜੁੜ ਜਾਂਦਾ, ਤੁਹਾਡੇ ਨਾਲ ਦੋਸਤੀ ਉਸ ਦੀ ਬਣ ਜਾਂਦੀ ਹੈ, ਤਾਂ ਸੱਚਾ ਦੋਸਤ ਸਾਰੀ ਜ਼ਿੰਦਗੀ ਆਖਰੀ ਸਾਹ ਤੱਕ ਔਰ ਆਖਰੀ ਸਾਹ ਜਾਣ ਤੋਂ ਬਾਅਦ ਵੀ ਤੁਹਾਡੇ ਨਾਲ ਤੇ ਤੁਹਾਡੇ ਪਰਿਵਾਰ ਨਾਲ ਨਿਭਣ ਦੀ ਕੋਸ਼ਿਸ਼ ਕਰਦਾ ਹੈ। ਇਹੀ ਸੱਚੇ ਦੋਸਤ ਦੀ ਨਿਸ਼ਾਨੀ ਹੈ, ਇਹੀ ਸੱਚੇ ਦੋਸਤ ਦਾ ਬਾਰੇ ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਇਸ ਨੂੰ ਹੀ ਸੱਚੀ ਦੋਸਤੀ ਕਿਹਾ ਜਾ ਸਕਦਾ ਹੈ। ਸੋ ਦੋਸਤੋ, ਜਦ ਅਸੀਂ ਦੋਸਤ ਬਣਾਉਣਾ ਹੈ, ਅਸੀਂ ਕੋਸ਼ਿਸ਼ ਕਰੀਏ ਕਿ ਪਹਿਲਾਂ ਹੀ ਉਸ ਨੂੰ ਪਰਖ ਕੇ ਸਮਝ ਕੇ ਆਪਣਾ ਦੋਸਤ ਬਣਾਈਏ ਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਪਾਈਏ। ਧੰਨਵਾਦ।